ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕਾਮ ਕ੍ਰੋਧ ਤ੍ਰਿਸ਼ਨਾ ਕੇ।
ਕਾਮ ਕ੍ਰੋਧ ਤ੍ਰਿਸ਼ਨਾ ਕੇ ਲੀਨੇ।
ਅੱਗੇ ਸ਼ਬਦ ਆਰੰਭ ਹੋ ਗਿਆ, ਧਿਆਨ ਨਾਲ ਪਤਾ ਲੱਗ ਜਾਣਾ ਚਾਹੀਦਾ ਵੀ ਇੱਥੋਂ ਸ਼ਬਦ ਆਰੰਭ ਹੈ। ਕਈ ਪਾਠੀ ਸਿੰਘ ਨਾਲ ਹੀ ਜਦੋਂ ਮੁੱਖ ਵਾਕ ਲੈਣਾ ਹੁੰਦਾ ਉਦੋਂ ਔਖਿਆਈ ਹੁੰਦੀ ਹੈ, ਦੂਸਰਾ ਸ਼ਬਦ ਵੀ ਨਾਲ ਪੜ੍ਹ ਜਾਂਦੇ ਆ।
ਗਤ ਨਹੀਂ ਏਕੈ ਜਾਨੀ, ਫੂਟੀ ਆਖੈ ਕਛੂ ਨਾ ਸੂਝੈ, ਬੂੜ ਮੋਏ ਬਿਨ ਪਾਨੀ। ਚਲਤ ਕਾਤ ਟੇਡੇ ਟੇਡੇ ਟੇਡੇ।
ਹਾਂ, ਡੱਡੇ ਨਾਲ ਨਹੀਂ ਬੋਲਣਾ, ਟੇਡੇ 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 ਇਸ ਤਰ੍ਹਾਂ ਨਹੀਂ ਬੋਲਣਾ। ਚਲਤ ਕਤ, ਇੱਥੇ ਵਿਸਰਾਮ, ਕਤ ਪੋਲਾ ਬੋਲਣਾ, ਟੇਡੇ ਟੇਡੇ ਟੇਡੇ।
ਅਸਤ ਚਰਮ ਬਿਸ਼ਟਾ ਕੇ ਮੂੰਦੇ, ਦੁਰਗੰਧ ਹੀ ਕੇ ਬੇਡੇ।
ਹਾਂ।
ਬੇਡੇ ਰਹਾਉ।
ਅਸਤ ਚਰਮ ਬਿਸਟਾ ਕੇ ਮੂੰਦੇ, ਮੂੰਦੇ ਦਲੈਂਕੜ ਲੱਗੀ ਹੈ, ਉੱਤੇ ਟਿੱਪੀ ਵੀ ਹੈ, ਮੂੰਦੇ, ਇੱਥੇ ਵਿਸਰਾਮ। ਦੁਰਗੰਧ ਹੀ ਕੇ ਬੇਡੇ।
ਰਹਾਉ। RAM ਨਾ ਜਪਹੁ ਕਵਣ ਭ੍ਰਮ ਭੂਲੇ, ਤੁਮ ਤੇ ਕਾਲ ਨਾ ਦੂਰੇ। ਅਨਕ ਜਤਨ ਕਰ ਇਹ ਤਨ ਰਾਖੋ।
ਇਹ ਪਾਠ ਸੁੱਧ ਹੈ ਪੁਰਾਤਨ ਸਰੂਪਾਂ ਦੇ ਵਿੱਚ, ਨਵੀਨ ਪੋਥੀਆਂ 'ਚ ਇਹੋ ਛਪਿਆ ਹੋਇਆ ਹੈ। ਇਹ ਪਾਠ ਹੈ ਅਨਿਕ ਯਤਨ ਕਰ ਇਹ ਤਨ ਰੱਖੋ, ਔਂਕੜ ਨਹੀਂ ਹੈ।
ਅਨਕ ਜਤਨ ਕਰ ਇਹ ਤਨ ਰਾਖੋ, ਰਹਿ ਅਵਸਥਾ ਪੂਰੇ। ਆਪਨ ਕੀਆ ਕਛੂ ਨਾ ਹੋਵੈ।
ਆਪਨ ਨਹੀਂ ਕਹਿਣਾ, ਆਪਨ ਕੀਆ ਕਛੂ ਨਾ ਹੋਵੈ।
ਆਪਨ ਕੀਆ ਕਛੂ ਨਾ ਹੋਵੈ, ਕਿਆ ਕੋ ਕਰੈ ਪਰਾਨੀ। ਜਾ ਤਿਸ ਭਾਵੈ ਸਤਿਗੁਰ ਭੇਟੈ, ਏਕੋ ਨਾਮ ਬਖਾਨੀ। ਬਲੂਆ ਕੇ ਘਰੂਆ ਮਹਿ ਬਸਤੇ, ਫੁਲਵਤ ਦੇਹ ਅਯਾਨੇ।
ਹਾਂ, ਫੁੱਲਵਤ ਦੇਹ ਆਇਆਨੇ, ਬਲੂਆ ਕੇ ਘਰੂਆ ਮਹਿ ਬਸਤੇ ਫੁੱਲਵਤ ਦੇਹ ਆਇਆਨੇ, ਆਇਆਨੇ ਬੋਲਣਾ ਹੈ, ਇਆਨੇ ਨਹੀਂ ਕਹਿਣਾ, ਐੜਾ ਲਾ ਕੇ ਆਇਆਨੇ।
ਕਹੋ ਕਬੀਰ ਜਿਹ ਰਾਮ ਨਾ ਚੇਤਿਓ, ਬੂਢੇ ਬਹੁਤ ਸਿਆਣੇ।
ਟੇਢੀ ਪਾਗ ਟੇਢੇ ਚੱਲੇ, ਲਾਗੇ ਬੀਰੇ ਖਾਨ। ਭਾਉ ਭਗਤ ਸਿਉ ਕਾਜ ਨਾ ਕਛੂਐ, ਮੇਰੋ ਕਾਮ ਦੀਵਾਨ। RAM ਵਿਸਾਰਿਓ ਹੈ ਅਭਿਮਾਨ।
ਹੈ ਪਦ ਤੇ ਵਿਸਰਾਮ ਲਾਉਣਾ ਹੈ।
RAM ਵਿਸਾਰਿਓ ਹੈ ਅਭਿਮਾਨ। ਕਨਿਕ ਕਾਮਨੀ ਮਹਾ ਸੁੰਦਰੀ, ਪੇਖ ਪੇਖ ਸੱਚ ਮਾਨ। ਰਹਾਉ। ਲਾਲਚ ਝੂਠ ਵਿਕਾਰ ਮਹਾ ਮਦ, ਇਹ ਬਿਦ ਔਦ ਬਿਹਾਨ।
ਮਾਦ ਪੋਲਾ ਬੋਲਣਾ ਹੈ, ਔਦ ਭਾਰਾ ਬੋਲਣਾ ਹੈ।
ਕਹਿ ਕਬੀਰ ਅੰਤ ਕੀ ਬੇਰ, ਆਏ ਲਾਗੋ ਕਾਲ ਨਿਦਾਨ।
ਨਿਦਾਨ ਪੋਲਾ ਬੋਲਣਾ, ਨਿਦਾਨ ਕਸ ਕੇ ਨਹੀਂ ਕਹਿਣਾ। ਚਾਰ ਦਿਨ ਆਪਣੀ ਨੌਬਤ ਚਲੇ ਬਜਾਏ, ਇਤਨਕ ਖਟਿਆ ਗਠੀਆ ਮਟੀਆ, ਸੰਗ ਨਾ ਕਛ ਲੈ ਜਾਏ। ਰਹਾਉ।
ਦਿਹਰੀ ਬੈਠੈ ਦਿਹਰੀ ਬੈਠੀ ਮਿਹਰੀ ਰੋਵੈ, ਦੁਆਰੈ ਲਉ ਸੰਗ ਮਾਏ। ਇਹ ਦਿਹਰੀ ਪਾਠ ਨਹੀਂ ਕਰਨਾ, ਦਿਹਰੀ ਪਾਠ ਹੀ ਹੈ। ਦੂਸਰਾ ਦਿਹਰੀ ਪਾਠ ਵੀ ਆਇਆ ਕਈ ਸਰੂਪਾਂ 'ਚ, ਪਰ ਇਹ ਦੱਦੇ ਦੀ ਸਿਹਾਰੀ ਨਾਲ ਮੁੱਖ ਪਾਠ ਹੈ। ਦਿਹਰੀ ਬੈਠੀ ਮਿਹਰੀ ਰੋਵੈ, ਦੁਆਰੈ ਲਉ ਸੰਗ ਮਾਏ। ਮਰਹਟ ਲਗ ਸਭ ਲੋਗ ਕੁਟੰਬ ਮਿਲ, ਹੰਸ ਇਕੇਲਾ ਜਾਏ। ਮਰਹਟ ਲਗ ਇੱਥੇ ਠਮਕ, ਸਭ ਲੋਗ ਕੁਟੰਬ ਮਿਲ ਇੱਥੇ ਵਿਸਰਾਮ ਹੈ। ਹੰਸ ਇਕੇਲਾ ਜਾਏ। ਵੈ ਸੁਤ ਵੈ ਬਿਤ ਵੈ ਪੁਰ ਪਾਟਨ, ਬਹੁਰ ਨਾ ਦੇਖੈ ਆਏ। ਵੈ ਸੁਤ ਇੱਥੇ ਠਮਕ, ਵੈ ਬਿਤ ਇੱਥੇ ਠਮਕ, ਵੈ ਪੁਰ ਪਾਟਨ ਇੱਥੇ ਵਿਸਰਾਮ ਹੈ। ਬਹੁਰ ਨਾ ਦੇਖੈ ਆਏ। ਕਹਿਤ ਕਬੀਰ RAM ਕੀ ਨਾ ਸਿਮਰਹੁ, ਜਨਮ ਅਕਾਰਥ ਜਾਏ।
ਰਾਗ ਕੇਦਾਰਾ ਬਾਣੀ ਰਵਿਦਾਸ ਜੀਉ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਖਾਟ ਕਰਮ ਕੁਲ ਸੰਯੁਕਤ ਹੈ।
ਹਾਂ, ਖਾਟ ਕਰਮ ਕੁਲ ਸੰਜੁਗਤ ਹੈ।
ਹਰ ਭਗਤ ਹਿਰਦੈ ਨਾਹਿ, ਚਰਨਾਰ ਬਿੰਦ ਨਾ ਕਥਾ ਭਾਵੈ।
ਚਰਨਾਰ ਬਿੰਦ ਇੱਥੇ ਯਮਕ ਲਾ ਦੇਣੀ ਹੈ। ਨਾ ਕਥਾ ਭਾਵੈ।
ਸੁਪਚ ਤੁਲ ਸਮਾਨ।
ਹਾਂ, ਸੁਪਚ ਤੁਲ ਸਮਾਨ।
ਰੇ ਚੇਤ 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 ਅਚੇਤ।
ਨਹੀਂ, ਹਾਂ, ਰੇ ਚਿਤ ਚੇਤ ਇੱਥੇ ਵਿਸਰਾਮ ਲਾਉਣਾ। ਚੇਤ ਅਚੇਤ।
ਕਾਹੇ ਨਾ ਬਾਲਮੀਕਹਿ ਦੇਖ।
ਕਾਹੇ ਨਾ ਇੱਥੇ ਵਿਸਰਾਮ, ਬਾਲਮੀਕਹਿ ਦੇਖ।
ਕਿਸ ਜਾਤ ਤੇ ਕਿਹ ਪਦਹਿ ਅਮਰਿਓ, RAM ਭਗਤ ਬਸੇਖ। ਰਹਾਉ। ਸਵਾਨ ਸਤਰ ਅਜਾਤ ਸਭ ਤੇ, ਕ੍ਰਿਸ਼ਨ ਲਾਵੈ ਹੇਤ। ਲੋਕ ਬਪਰਾ ਕਿਆ ਸਰਾਹੈ, ਤੀਨ ਲੋਕ ਪਰਵੇਸ। ਅਜਾਮਲ ਪਿੰਗੁਲਾ ਅਜਾਮਲ ਪਿੰਗੁਲਾ
ਅਜ ਅਜਾਮਲ ਇਸ ਤਰ੍ਹਾਂ ਬੋਲਣਾ, ਅਜਾਮਲ ਪਿੰਗਲਾ ਲੁਬਤ ਕੁੰਚਰ।
ਅਜਾਮਲ ਪਿੰਗੁਲਾ ਲੁਬਤ ਕੁੰਚਰ।
ਅਜਾਮਲ।
ਗਏ ਹਰ ਕੈ ਪਾਸ। ਐਸੇ ਦੁਰਮਤ ਨਿਸਤਰੇ, ਤੂੰ ਕਿਉ ਨਾ ਤਰਹਿ ਰਵਿਦਾਸ।
ਅਜਾਮਲ ਪਿੰਗੁਲਾ ਲੁਬਤ ਕੁੰਚਰ, ਗਏ ਹਰ
ਲੁਬਤ ਕੁੰਚਰ
ਗਏ ਹਰ ਕੈ ਪਾਸ, ਐਸੇ ਦੁਰਮਤ ਨਿਸਰੇ, ਤੂੰ ਕਿਉ ਨਾ ਤਰਹਿ ਰਵਿਦਾਸ।
ਕੈ ਪਾਸ। ਐਸੇ ਦੁਰਮਤ ਨਿਸਤਰੇ, ਤੂੰ ਕਿਉ ਨਾ ਤਰੈ ਰਵਿਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਇਹ ਰਵਿਦਾਸ ਹੀ ਉਚਾਰਨ ਕਰਨਾ, ਕਈ ਰਵਿਦਾਸ ਬੋਲ ਜਾਂਦੇ ਨੇ ਬਿਹਾਰੀ ਨਾਲ, ਬਿਹਾਰੀ ਨਾਲ ਨਹੀਂ ਬੋਲਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।